ਉਹ ਬਾਈ ਜੀ, ਕੀ ਤੁਸੀਂ ਪੂਰੇ ਪੰਜਾਬ 'ਚ ਰੌਲਾ ਪਾਤਾ, ਅੱਗ ਲਾਤੀ ਬਾਜ਼ਾਰ ਦੇ ਵਿੱਚ। ਤੁਸੀਂ ਕਹਿੰਦੇ ਹੋ 3 ਜੂਨ ਤੱਕ ਵੱਡੀ ਸੇਲ ਲੱਗ ਗਈ ਆ। 5-500 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਆ, ਤੁਸੀਂ ਕਹਿੰਦੇ ਹੋ 100 ਰੁਪਏ 'ਚ ਲੈ ਜਾਓ, ਰੈਡੀਮੇਡ ਆ। ਬਾਈ ਜੀ, ਲੋਕਾਂ ਨੂੰ ਮੂਰਖ ਬਣਾ ਰਹੇ ਹੋ, ਲੋਕਾਂ ਨੂੰ ਦੇਣੇ ਪੈਣੇ ਆ, ਲੋਕਾਂ ਨੇ ਦੂਰੋਂ ਦੂਰ ਆਉਣਾ ਆ। ਇਹ ਗੱਲ ਤਾਂ ਦੱਸ ਦਿਓ ਲੋਕਾਂ ਨੂੰ, ਸੱਚ ਕੀ ਹੈਗਾ?
ਬਾਜੀ ਸੱਚ ਦੱਸਦੇ ਆ, ਜੋ ਕਹਿ ਰਹੇ ਆ ਉਹ ਦਵਾਂਗੇ। ਆ ਚੱਕੋ ਨਾਇਰਾ ਸੂਟ ਪਲਾਜੋ ਦੇ ਨਾਲ 200 ਰੁਪਏ ਦਾ ਭਾਜੀ ਦਵਾਂਗੇ, ਜੇ ਕਹਿ ਰਹੇ ਆ ਤੇ ਦੇ ਰਹੇ ਆ।
ਆ ਵੀ ਦੱਸ ਦਿਓ ਬਾਈ ਜੀ, ਆ 200 ਰੁਪਏ ਦਾ ਦੁਪੱਟਾ ਆਮ ਮਿਲਦਾ, ਜਿੱਥੋਂ ਮਰਜ਼ੀ ਲੈ ਜਾਓ, ਦੁਪੱਟੇ ਦਾ ਕੀ ਰੇਟ ਆ?
200 ਦੇ 4 ਦਵਾਂਗੇ, 50 ਰੁਪਏ ਦਾ ਦੁਪੱਟਾ ਦਵਾਂਗੇ। ਆ ਚੱਕੋ ਇੱਕ ਹੋਰ ਸੱਪ ਕੱਢ ਦਿੰਨੇ ਆ। ਆ ਡਬਲ ਬੈੱਡ ਦੀ ਚਾਦਰ ਭਾਜੀ, ਬਾਜ਼ਾਰ ਦੇ ਵਿੱਚ ਰੌਲਾ ਕੀ ਹੈ? 500, 600, ਇਹ ਕਿੰਨੇ ਦੀ ਦੇਣੀ ਹੈ? 200 ਰੁਪਏ ਦੀ ਡਬਲ ਬੈੱਡ ਚਾਦਰ, 200 ਰੁਪਏ ਦੀ।
ਅੱਛਾ, ਮੈਨੂੰ ਆਹ ਦੱਸੋ, ਸਾਡੇ ਭਰਾਵਾਂ ਨੇ ਵੀ ਆਉਣਾ, ਕੁੜਤਾ ਪਜਾਮਾ 800 ਰੁਪਏ ਦਾ ਪੰਜਾਬ 'ਚ ਜਿਹੜੀ ਮਰਜ਼ੀ ਦੁਕਾਨ ਤੇ ਲੈ ਜਾਓ, ਇਹਦਾ ਕੀ ਰੇਟ ਆ?
200 ਰੁਪਏ ਦਾ ਵੀ ਸਿੱਧੇ ਫਲੈਟ ਰੇਟ। ਆ ਚੱਕੋ ਕਢਾਈਆਂ ਵਾਲੇ ਸੂਟ, ਵਿਆਹ ਸ਼ਾਦੀਆਂ ਵੀ ਨੇੜੇ ਆ ਗਿਆ, ਉਹ ਲੈਣ ਦੇਣ ਲੱਗੀਆਂ ਤੇ ਵੀ ਦਿਨ ਨੇੜੇ ਆ ਗਏ ਆ। ਕਿੰਨੇ ਦਾ ਦੇਣਾ? 500 ਵਾਲਾ 200 ਰੁਪਏ 'ਚ, 200 ਰੁਪਏ ਦਾ ਸੂਟ ਦੇਣਾ।
ਆਹ ਦੇਖੋ, ਬਾਜ਼ਾਰ 'ਚ 1500 ਦਾ ਇੱਕ ਮਿਲਦਾ, ਇੱਥੇ ਦੇ ਰਹੇ 700 ਦਾ, ਪਰ ਇੱਕ ਨਾਲ ਇੱਕ ਫ੍ਰੀ, ਮਤਲਬ 350 ਰੁਪਏ ਦਾ ਕੁੜਤਾ ਪਜਾਮਾ ਰਹਿ ਗਿਆ। ਆਹ ਦੇਖੋ, ਬਾਜ਼ਾਰ ਜਿਹੜਾ 800 ਦਾ ਇੱਕ ਮਿਲਦਾ, ਇੱਥੇ 500 ਦੇ ਦੋ, ਉਹ 250 ਰੁਪਏ ਦਾ ਸੂਟ। ਜਿੱਥੇ ਮਰਜ਼ੀ ਪੰਜਾਬ ਦੇ ਕੋਨੇ-ਕੋਨੇ ਚੱਲ ਜਾਓ, ਕੋਈ ਮਾਈ ਦਾ ਲਾਲ ਇਸ ਰੇਟ ਤੇ ਨਹੀਂ ਦੇ ਸਕਦਾ। ਆਹ ਵੀ ਬੜਾ ਸੋਹਣਾ ਬਾਈ ਜੀ, ਜਿਗ ਜੈਗ ਹੈਗਾ ਆ, 1500 1600 ਦਾ ਬਾਜ਼ਾਰ 'ਚ ਮਿਲ ਜਾਂਦਾ। ਇਹਦਾ
1500 ਦਾ ਮਿਲਦਾ, 1500 ਦਾ, ਅਸੀਂ 1500 ਦੇ ਤਿੰਨ ਦੇਣੇ ਆ। ਚੱਕੋ ਜੀ।
ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦੇ ਕੱਪੜਾ ਲੈਣਾ, ਇੱਥੇ 70% ਤੱਕ ਸਿੱਧਾ ਹੀ ਫਾਇਦਾ। 50,000 ਦਾ ਕੱਪੜਾ ਨਾ ਬਾਜ਼ਾਰ 'ਚ ਜਾਣਾ, ਇੱਥੇ 15,000 'ਚ ਮਿਲ ਜਾਣਾ। ਐਦਾਂ ਦੇ ਵਿਆਹਾਂ ਸ਼ਾਦੀਆਂ ਵਾਲੇ ਪਾਰਟੀ ਵੇਅਰ ਸੂਟ 1000 ਰੁਪਏ ਦਾ ਸੂਟ ਦੇ ਰਹੇ ਆ, ਬਾਜ਼ਾਰ ਦਾ 3000 ਰੁਪਏ ਰੇਟ ਆ। ਉਹ ਬਾਈ ਜੀ, ਕੀ ਤੁਸੀਂ ਪੂਰੇ ਪੰਜਾਬ 'ਚ ਰੌਲਾ ਪਾਤਾ, ਅੱਗ ਲਾਤੀ ਬਾਜ਼ਾਰ ਦੇ ਵਿੱਚ। ਤੁਸੀਂ ਕਹਿੰਦੇ ਹੋ 3 ਜੂਨ ਤੱਕ ਵੱਡੀ ਸੇਲ ਲੱਗ ਗਈ ਆ। 5-500 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਆ, ਤੁਸੀਂ ਕਹਿੰਦੇ ਹੋ 100 ਰੁਪਏ 'ਚ ਲੈ ਜਾਓ, ਰੈਡੀਮੇਡ ਆ ਬਾਈ ਜੀ। 500-600 ਰੁਪਈਆ ਸਮਾਈ ਚੱਲਦੀ ਆ, ਤੁਸੀਂ 100 ਰੁਪਏ 'ਚ ਰੈਡੀਮੇਡ ਕਹਿ ਰਹੇ ਹੋ। ਲੋਕਾਂ ਨੂੰ ਮੂਰਖ ਬਣਾ ਰਹੇ ਹੋ, ਲੋਕਾਂ ਨੂੰ ਦੇਣੇ ਪੈਣੇ ਆ, ਲੋਕਾਂ ਨੇ ਦੂਰੋਂ ਦੂਰ ਆਉਣਾ ਆ। ਇਹ ਗੱਲ ਤਾਂ ਦੱਸ ਦਿਓ ਲੋਕਾਂ ਨੂੰ, ਸੱਚ ਕੀ ਹੈਗਾ?
ਬਾਜੀ ਸੱਚ ਦੱਸਦੇ ਆ, ਜੋ ਕਹਿ ਰਹੇ ਆ ਉਹ ਦਵਾਂਗੇ। ਆ 100 ਰੁਪਏ ਦਾ ਪਲਾਜੋ ਸੂਟ ਸੀਤਾ ਸਤਾਇਆ ਦਵਾਂਗੇ। ਆ ਚੱਕੋ ਨਾਇਰਾ ਸੂਟ ਪਲਾਜੋ ਦੇ ਨਾਲ 200 ਰੁਪਏ ਦਾ ਭਾਜੀ ਦਵਾਂਗੇ, ਜੇ ਕਹਿ ਰਹੇ ਆ ਤੇ ਦੇ ਰਹੇ ਆ। ਰੰਗ ਬਹੁਤ ਹੈ, ਡਿਜ਼ਾਈਨ ਬਹੁਤ ਹੈ, 200 ਰੁਪਏ ਦਾ ਦਵਾਂਗੇ।
ਅੱਛਾ, ਆ ਵੀ ਦੱਸ ਦਿਓ ਬਾਈ ਜੀ, ਆ 200 ਰੁਪਏ ਦਾ ਦੁਪੱਟਾ ਆਮ ਮਿਲਦਾ, ਜਿੱਥੋਂ ਮਰਜ਼ੀ ਲੈ ਜਾਓ, ਦੁਪੱਟੇ ਦਾ ਕੀ ਰੇਟ ਆ?
200 ਦੇ 4 ਦਵਾਂਗੇ, 50 ਰੁਪਏ ਦਾ ਦੁਪੱਟਾ ਦਵਾਂਗੇ ਸਿਰਫ 3 ਜੂਨ ਤੱਕ।
50 ਰੁਪਏ ਦਾ ਦੁਪੱਟਾ।
50 ਰੁਪਏ ਦਾ ਦੁਪੱਟਾ 3 ਜੂਨ ਤੱਕ। ਚੱਕੋ ਲੈ ਜਾਓ, ਜਿੰਨਾ ਮਰਜ਼ੀ ਮਾਲ ਲੈ ਜਾਓ। ਆ ਚੱਕੋ ਇੱਕ ਹੋਰ ਸੱਪ ਕੱਢ ਦਿੰਨੇ ਆ। ਆ ਡਬਲ ਬੈੱਡ ਦੀ ਚਾਦਰ ਭਾਜੀ, ਬਾਜ਼ਾਰ ਦੇ ਵਿੱਚ ਰੌਲਾ ਕੀ ਹੈ? 500, 600, ਇਹ ਕਿੰਨੇ ਦੀ ਦੇਣੀ ਆ? 200 ਰੁਪਏ ਦੀ ਡਬਲ ਬੈੱਡ ਚਾਦਰ, 200 ਰੁਪਏ ਦੀ।
ਅੱਛਾ, ਮੈਨੂੰ ਆਹ ਦੱਸੋ, ਸਾਡੇ ਭਰਾਵਾਂ ਨੇ ਵੀ ਆਉਣਾ, ਕੁੜਤਾ ਪਜਾਮਾ 800 ਰੁਪਏ ਦਾ ਪੰਜਾਬ 'ਚ ਜਿਹੜੀ ਮਰਜ਼ੀ ਦੁਕਾਨ ਤੇ ਲੈ ਜਾਓ, ਇਹਦਾ ਕੀ ਰੇਟ ਆ?
200 ਰੁਪਏ ਦਾ ਇਹ ਵੀ ਸਿੱਧੇ ਫਲੈਟ ਰੇਟ, ਕੋਈ 50% ਲੈਸ ਨਹੀਂ, ਕੋਈ 30% ਲੈਸ ਨਹੀਂ। 8-800 ਵਾਲੇ 200 ਰੁਪਏ 'ਚ ਲੈ ਜਾਓ।
ਬਾਈ ਜੀ, 200 ਰੁਪਏ ਦਾ ਕੁੜਤਾ ਪਜਾਮਾ, ਰੰਗ ਕਿੰਨੇ ਕੁ ਇਹਦੇ ਵਿੱਚ?
200 ਦਾ ਕੁੜਤਾ ਪਜਾਮਾ ਤੋਂ ਜਿੰਨੇ ਮਰਜੀ ਆ ਲਾਈਟ ਡਾਰਕ ਜਿੱਦਾਂ ਦੇ ਮਰਜੀ ਰੰਗ ਲੈ ਲਓ। ਆ ਚੱਕੋ, ਆ ਚੱਕੋ ਕਢਾਈਆਂ ਵਾਲੇ ਸੂਟ, ਵਿਆਹ ਸ਼ਾਦੀਆਂ ਵੀ ਨੇੜੇ ਆ ਗਿਆ, ਉਹ ਲੈਣ ਦੇਣ ਲਾਗੀਆਂ ਦੇ ਵੀ ਦਿਨ ਨੇੜੇ ਆ ਗਏ ਆ। ਕਿੰਨੇ ਦਾ ਦੇਣਾ? 500 ਵਾਲਾ 200 ਰੁਪਏ 'ਚ, 200 ਰੁਪਏ ਦਾ ਸੂਟ ਦੇਣਾ।
ਅੱਛਾ, ਆਹ ਦੱਸੋ ਬਾਈ ਜੀ, ਬੜਾ ਸੋਹਣਾ ਲਗਜ਼ਰੀ ਕੁੜਤਾ ਪਜਾਮਾ ਬਾਜ਼ਾਰ 'ਚ 1500 ਰੁਪਏ ਦਾ ਜਿੱਥੋਂ ਮਰਜ਼ੀ ਲੈ ਜਾਓ, ਆਪਣਾ ਰੇਟ ਦੱਸੋ ਕੀ ਹੈਗਾ?
ਭਾਜੀ ਲਗਜ਼ਰੀ ਕੁੜਤਾ ਪਜਾਮਾ ਨਹੀਂ, ਗੀਜ਼ਾ ਕਾਟਨ ਹੈ ਇਹ। ਆ ਚੱਕੋ, ਗੀਜ਼ਾ ਕਾਟਨ ਹੈ, 800 ਦਾ, 1500 ਦਾ ਮੂੰਹੋਂ ਮੰਗਿਆ ਰੇਟ ਰਹਿੰਦੇ ਆ, ਅਸੀਂ ਵੇਚਦੇ 700 ਰੁਪਏ ਦਾ। ਪਰ ਇੱਕ ਹੋਰ ਫਾਇਦਾ ਕਰ ਦਿੰਨੇ ਅੱਜ, ਸਿਰਫ 3 ਜੂਨ ਤੱਕ ਇੱਕ ਦੇ ਨਾਲ ਇੱਕ ਫ੍ਰੀ, 350 ਦਾ ਕੁੜਤਾ ਪਜਾਮਾ।
350 ਦਾ ਕੁੜਤਾ ਪਜਾਮਾ।
ਬਿਲਕੁਲ ਭਾਜੀ।
ਲਓ, ਆਹ ਦੇਖੋ, ਬਾਜ਼ਾਰ 'ਚ 1500 ਦਾ ਇੱਕ ਮਿਲਦਾ, ਇੱਥੇ ਦੇ ਰਹੇ 700 ਦਾ, ਪਰ ਇੱਕ ਨਾਲ ਇੱਕ ਫ੍ਰੀ, ਮਤਲਬ 350 ਰੁਪਏ ਦਾ ਕੁੜਤਾ ਪਜਾਮਾ ਰਹਿ ਗਿਆ।
ਆ ਚੱਕੋ ਆਲ ਓਵਰ ਸੂਟ ਭਾਜੀ, 5 ਮੀਟਰ ਆ ਲਿਖ ਕੇ ਲਾਇਆ, 5 ਮੀਟਰ ਪ੍ਰਿੰਟ ਸੂਟ। ਆ ਚੱਕੋ ਆਲ ਓਵਰ ਸੂਟ, ਆ ਨਾਲ ਦੁਪੱਟਾ ਪਿਓਰ ਦਾ ਲਾ ਕੇ, ਬਾਜ਼ਾਰ ਦਾ ਰੇਟ 600, 3 ਜੂਨ ਤੱਕ 600 ਦੇ 3।
ਲਓ, 200 ਰੁਪਏ ਦਾ ਸੂਟ ਰਹਿ ਗਿਆ ਬਾਈ ਜੀ, 200 ਦਾ ਸੂਟ, ਦੁਪੱਟਾ ਨਾਲ ਆ ਤੇ ਦਿਨ ਤੁਹਾਡੇ ਕੋਲ ਥੋੜੇ ਆ, 3 ਜੂਨ ਤੱਕ ਆ ਜਾਓ, ਵੱਡੇ ਫਾਇਦੇ, 5 ਦਿਨ ਦੀ ਸੇਲ। ਆ ਵੀ 200 ਰੁਪਏ ਦਾ ਸੂਟ ਕਰਤਾ, ਬਾਜ਼ਾਰ 'ਚ 600-700 ਰੁਪਏ ਦਾ, ਰੰਗ ਇਹਦੇ ਵਿੱਚ ਕਾਫੀ ਮਿਲ ਜਾਣੇ ਆ। ਆ ਵੀ 200 ਰੁਪਏ ਦਾ ਸੂਟ, ਉਹ ਭੈਣੋ ਭਰਾਵੋ ਲੁੱਟਾਂ ਨਾ ਕਰਾਓ ਬਾਜ਼ਾਰ 'ਚ। ਅੱਛਾ, ਆਹ ਦੱਸੋ ਬਾਈ ਜੀ, ਹਰ ਦੁਕਾਨਦਾਰ 800 ਰੁਪਏ 'ਚ ਬੜਾ ਰਾਜੀ ਖੁਸ਼ੀ ਸੂਟ ਵੇਚ ਦਿੰਦਾ, ਇਹਦਾ ਰੇਟ ਦੱਸੋ, ਹੁਣ ਮੈਨੂੰ ਪਤਾ ਲੱਗਣਾ ਇਹਦਾ ਰੇਟ।
ਆ ਚੱਕੋ। ਬਿਲਕੁਲ ਭਾਜੀ, 800 ਰਾਜੀ ਖੁਸ਼ੀ ਦੇ ਵੇਚਦਾ, ਦੁੱਖ ਸੁੱਖ ਦੇ 600 ਦਾ ਵੇਚਦਾ। Matu Shree Dastar ਅੰਕਲ ਓਮ Qadian 500 ਰੁਪਏ ਦੇ ਦੋ ਦੇ ਦੂਗਾ ਜੀ 3 ਜੂਨ ਤੱਕ।
250 ਰੁਪਏ ਦਾ ਸੂਟ ਬਈ।
ਬਿਲਕੁਲ ਭਾਈ, 250 ਦਾ। ਔਰ ਵੱਡੀ
ਆਹ ਦੇਖੋ ਵੀ, ਆਹ ਤਾਂ ਸੱਚੀ ਵੀ ਖੁੱਲੇ ਫਾਇਦੇ ਹੋ ਰਹੇ ਆ। ਆਹ ਦੇਖੋ, ਬਾਜ਼ਾਰ ਜਿਹੜਾ 800 ਦਾ ਇੱਕ ਮਿਲਦਾ, ਇੱਥੇ 500 ਦੇ ਦੋ, ਉਹ 250 ਰੁਪਏ ਦਾ ਸੂਟ। ਜਿੱਥੇ ਮਰਜ਼ੀ ਪੰਜਾਬ ਦੇ ਕੋਨੇ-ਕੋਨੇ ਚੱਲ ਜਾਓ, ਕੋਈ ਮਾਈ ਦਾ ਲਾਲ ਇਸ ਰੇਟ ਤੇ ਨਹੀਂ ਦੇ ਸਕਦਾ। ਆਹ ਲਓ, ਸ਼ਹਿਰੀ ਸੂਟ ਆ ਗਏ ਆ, ਹੁਣ ਮੈਂ ਫੜ ਲੈਣਾ ਸਰਦਾਰ ਜੀ ਨੂੰ।
ਆ ਚੱਕੋ।
ਬਾਈ ਜੀ, 1200 ਰੁਪਏ ਦਾ ਸੂਟ ਹਰ ਦੁਕਾਨ ਤੇ ਡੰਮੀ ਤੇ ਲਾ ਕੇ ਦਿੰਦੇ ਆ, 1200 ਰੁਪਏ 'ਚ ਸਿਰਫ, ਦੁਪੱਟਾ ਖੁੱਲਾ ਡੁੱਲਾ। ਇਹਦਾ ਰੇਟ ਦੱਸੋ ਕੀ ਆ?
ਦੇਖੋ ਜੀ, 1200 ਦਾ ਦੁਕਾਨਦਾਰ ਦਿੰਦੇ ਆ, ਆ ਲਿਖ ਕੇ ਦਿੰਨੇ ਆ, ਗਰੰਟੀ ਠੋਕ ਕੇ ਦਿੰਨੇ ਆ, 350 ਰੁਪਏ ਦਾ ਦਿੰਨੇ, ਉੱਤੇ ਰੇਟ ਲਿਖ ਕੇ 350 ਦਾ।
350 ਸੂਟ।
ਬਿਲਕੁਲ ਭਾਜੀ, 350 ਦਾ।
ਲਓ, ਆਹ ਦੇਖੋ, ਬਾਜ਼ਾਰ 'ਚ 1200 ਰੁਪਏ ਦਾ, ਇੱਥੋਂ ਲੈ ਜਾਓ ਸਿਰਫ 350 ਦਾ। ਰੰਗ ਵੀ ਇਹਦੇ ਵਿੱਚ ਕਾਫੀ ਆ।
ਡਿਜ਼ਾਈਨ ਭਾਜੀ, ਰੰਗਾ ਮੇਚੀ ਤੇ ਕਮੀ ਕੋਈ ਨਹੀਂ, ਨੇਰੀਆਂ ਲਿਆ ਦਾਂਗੇ ਨੇਰੀਆਂ। ਔਰ ਸਭ ਤੋਂ ਵੱਡੀ ਗੱਲ ਸੁਣ ਲਓ, ਇਹ 4 ਜੂਨ ਨੂੰ ਨਹੀਂ ਮਿਲਣਾ, ਇਹ 5 ਜੂਨ ਨੂੰ ਨਹੀਂ ਮਿਲਣਾ, ਜੋ ਹੈਗਾ ਸਟਾਕ ਆਹੀ ਹੈ, ਸਿਰਫ 3 ਜੂਨ ਤੱਕ, 5 ਦਿਨਾਂ ਦਾ ਭਾਰੀ ਮੇਲਾ, ਉਸ ਤੋਂ ਬਾਅਦ ਮਾਲ ਹੈ ਨਹੀਂ ਤੱਕੜ ਸਾਹਿਬ।
ਅੱਛਾ, ਆਹ ਵੀ ਬੜਾ ਸੋਹਣਾ ਬਾਈ ਜੀ, ਜਿਗ ਜੈਗ ਹੈਗਾ ਆ, 1500 1600 ਦਾ ਬਾਜ਼ਾਰ 'ਚ ਮਿਲ ਜਾਂਦਾ, ਇਹਦਾ ਵੀ
1500 ਦਾ ਮਿਲਦਾ, 1500 ਦਾ, ਅਸੀਂ 1500 ਦੇ ਤਿੰਨ ਦੇਣੇ ਆ। ਚੱਕੋ ਜੀ, ਤਿੰਨ ਸੂਟ 500 ਦਾ ਇੱਕ।
ਤਿੰਨ ਸੂਟ ਦੇਣੇ ਨੇ ਆ।
ਲਓ, 500 ਰੁਪਏ ਦਾ ਸੂਟ ਰਹਿ ਗਿਆ, ਮਿਲਣਾ 3 ਜੂਨ ਤੱਕ ਆ। 3 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ। ਤੁਸੀਂ ਆ ਜਾਓ 29 ਮਈ, 30 ਮਈ, 31 ਮਈ, 1, 2 ਤੇ 3 ਜੂਨ ਆ ਜਾਓ, ਲੈ ਜਾਓ। 1500 ਵਾਲਾ 500 ਚ ਲੈ ਜਾਓ।
ਆਹ ਚੱਕੋ ਭਾਜੀ, ਸਰੋਕਸੀ ਵਰਕ ਕੀਤਾ। ਬਾਜ਼ਾਰ ਦੇ ਵਿੱਚ ਇਸ ਸੂਟ ਦੀ ਕੀਮਤ ਪਤਾ ਕੀ ਹੈ? 1500, 1700। ਅਸੀਂ ਦੇਣਾ ਸਿਰਫ 650 ਰੁਪਏ ਫਲੈਟ ਰੇਟ ਤੇ।
ਲਓ, ਆਹ ਦੇਖੋ ਬਈ, ਅੱਜ ਤਾਂ ਨਾ ਜਿਵੇਂ ਕਹਿੰਦੇ ਹੁੰਦੇ ਪਟਾਕੇ ਚੱਲਦੇ ਆ, ਰਿਕਾਰਡ ਟੁੱਟ ਰਹੇ ਆ। ਆਹ ਵੀ ਦੇਖੋ, 16 1700 ਦਾ ਬਾਜ਼ਾਰ 'ਚ, ਦੁਪੱਟੇ ਵੀ ਖੁੱਲੇ ਡੁੱਲੇ, 650 ਦਾ ਕਰਤਾ, 650 ਦਾ।
ਦੇਖੋ ਜੀ, ਇੱਕ ਨਾਲ ਦੇ ਸਿਰਫ ਸਾਡੇ ਕੋਲ 5-500 ਸੂਟ ਹੈ ਤੱਗੜ ਸਾਹਿਬ, ਸਿਰਫ 5-500 ਸੂਟ ਹੈ।
ਇੱਕ ਆ।
3 ਜੂਨ ਤੱਕ ਮਿਲਣਾ, ਉਦੋਂ ਬਾਅਦ ਨਹੀਂ ਕੋਈ ਮਾਲ ਮਿਲਣਾ ਇੱਥੇ, ਸਿਰਫ 3 ਜੂਨ ਤੱਕ।
ਅੱਛਾ, ਸਟਾਕ ਕਲੀਅਰ ਸੇਲ ਲਾਤੀ ਆ।
ਕਲੀਅਰ ਕਰ ਦੇਣਾ ਭਾਜੀ, ਗਰਮੀਆਂ ਦਾ ਮਾਲ ਹੀ ਮੁਕਾ ਦੇਣਾ ਸੀ, ਬਾਹਲਾ ਮਹੀਨਾ ਲਾਉਣੇ ਨਹੀਂ।
ਆਹ ਦੇਖੋ, ਪੜ੍ਹੇ ਲਿਖੇ ਸੂਟ ਆ ਕੋਟਾ ਡੋਰੀਆ ਵਾਲੇ। ਕਿੰਨੇ ਦਾ ਬਾਜ਼ਾਰ 'ਚ? 1800, 1900, 2000। ਕੌਰ ਬੀ ਵਾਲਾ ਸੂਟ ਆ ਇਹ, ਇੱਥੇ 650 ਦਾ। ਕਿਉਂ ਆ? ਕਿਉਂਕਿ ਸਟਾਕ ਕਲੀਅਰ ਸੇਲ ਲਾਤੀ ਆ। ਵੀ ਦੇਖੋ, 650 ਦਾ, ਰਿਕਾਰਡ ਵੱਡੇ ਬਣ ਗਏ ਆ। ਹੁਣ ਬਾਜ਼ਾਰਾਂ 'ਚ ਜਾ ਕੇ, ਸ਼ਹਿਰਾਂ ਪਿੰਡਾਂ ਦੀਆਂ ਦੁਕਾਨਾਂ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ ਵੱਡੇ ਸਟੋਰ Matu Shree Dastar Qadian 'ਚ ਆ ਜਾਓ, ਜਿੱਥੇ ਵੱਡੇ ਫਾਇਦੇ ਹੋ ਰਹੇ ਆ। ਲੈ ਜਾਓ 650, 650 ਦਾ ਸੂਟ। ਇੱਥੇ ਕੋਈ ਇਦਾਂ ਦੀ ਗੱਲ ਨਹੀਂ, ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ। ਅਸੀਂ ਹੋਲਸੇਲ ਵਾਂਗੂ ਇਹ ਨਹੀਂ ਕਹਿਣਾ ਵੀ ਸੈੱਟ ਬਾਈ ਸੈੱਟ ਲੈ ਕੇ ਜਾਓ। ਸਾਡੇ ਕੋਲ ਤਾਂ ਇੱਕ ਵਾਲਾ ਆ ਜਾਵੇ, ਦੋ ਵਾਲਾ ਆ ਜਾਵੇ। ਜਿਨ੍ਹਾਂ ਨੇ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਆ ਜਾਓ। ਬਾਜ਼ਾਰ ਦਾ ਰੇਟ ਕਿੰਨਾ? 2000, ਇੱਥੇ 1500 ਦੇ ਦੋ। ਭਾਈ ਸਾਹਿਬ, 2000 ਦਾ ਸੂਟ ਇੱਥੇ 750 ਦਾ ਰਹਿ ਗਿਆ। ਐਦਾਂ ਦੇ ਫਾਇਦੇ ਹੋ ਰਹੇ ਆ।
ਦੇਖੋ ਜੀ, ਸਭ ਤੋਂ ਵੱਡੀ ਗੱਲ ਕੀ ਹੈ, ਨਾ ਤਾਂ ਅਸੀਂ ਹੋਲਸੇਲਰ ਆ, ਨਾ ਸਾਡੀ ਕੋਈ ਫੈਕਟਰੀ ਆ, ਨਾ ਅਸੀਂ ਬਹੁਤ ਪੁਰਾਣਾ ਮਾਲ ਰੱਖੀ ਫਿਰਦੇ ਆ। ਫਰਕ ਕੀ ਹੈ, Matu Shree Dastar ਅੰਕਲ ਓਮ ਨੇ ਆ 5 ਦਿਨ ਮਾਰਜਨ ਕਰਤਾ ਜ਼ੀਰੋ। ਜਿਹੜੀ ਚੀਜ਼ ਅਸੀਂ ਦੇ ਰਹੇ ਆ, ਬਾਜ਼ਾਰ ਵਾਲੇ ਉਹ ਰੇਟ ਦੇ ਵਿੱਚ ਚੀਜ਼ ਖਰੀਦ ਵੀ ਨਹੀਂ ਸਕਦੇ, ਐਡਾ ਵੱਡਾ ਦਾਅਵਾ ਕਰਦੇ ਅਸੀਂ।
ਆਹ ਵੀ ਦੇਖ ਲਓ ਕਿੰਨਾ ਸੋਹਣਾ ਡਿਜ਼ਾਈਨ ਆ, ਕਿੰਨੇ ਸੋਹਣੇ ਦੁਪੱਟੇ ਖੁੱਲੇ ਡੁੱਲੇ। 2200 ਦਾ ਸੂਟ ਇੱਥੇ 850 ਦਾ ਕਰਤਾ। ਆ ਵੀ 850 ਚ ਲੈ ਜਾਓ, ਆ ਵੀ 850 ਚ ਲੈ ਜਾਓ। ਮਤਲਬ ਹਰ ਪਾਸਿਓਂ ਫਾਇਦੇ ਆ। 3 ਜੂਨ ਤੱਕ ਆ ਜਾਓ, Qadian ਆਉਣਾ, ਬੁੱਟਰ ਰੋਡ ਤੇ ਆਉਣਾ, ਨੰਬਰ ਸਕਰੀਨ ਤੇ ਆ, ਫੋਨ ਕਰਕੇ ਆ ਜਾਓ। ਜਾਂਦੇ ਜਾਂਦੇ ਇੱਕ ਹੋਰ ਫਾਇਦਾ ਕਰ ਜੰਨੇ ਆ। ਆ ਲੈ ਜਾਓ ਬੁਲਬੁਲ ਦੇ ਬੱਚੇ, ਜਿਹੜੇ ਦੁਕਾਨਾਂ ਚਲਾ ਰਹੇ ਆ ਜਾਂ ਆਪਣੇ ਘਰਾਂ 'ਚ ਬਹਿ ਕੱਪੜਾ ਵੇਚ ਰਹੇ, ਤੁਸੀਂ ਫੇਰੀ ਲਾ ਕੇ ਵੇਚਦੇ ਹੋ। 500 ਰੁਪਏ ਦਾ ਇੱਕ ਸੂਟ ਬਾਜ਼ਾਰ 'ਚ, ਇੱਥੇ 500 ਦੇ ਦੋ, 250 ਰੁਪਏ ਦਾ ਸੂਟ ਕਰਤਾ। ਆ ਲਓ, ਆਲ ਓਵਰ ਸੂਟ ਹੈਗੇ ਆ, ਚੱਕ ਲਓ, ਫਾਇਦੇ ਬਹੁਤ ਹੋ ਰਹੇ ਆ। 250 250, 250, 250 250। ਬਈ ਥੋੜੀ ਜਿਹੀ ਉੱਪਰਲੀ ਰੇਂਜ ਵੀ ਦਿਖਾ ਦਿਓ, ਕਿਸੇ ਨੇ ਵਿਆਹ ਸ਼ਾਦੀ ਲਈ ਲੈਣਾ ਹੋਵੇ ਤਾਂ।
ਬਿਲਕੁਲ ਜੀ, ਲਓ ਲਓ, ਆ ਜਾਓ ਭਾਜੀ। ਆਹ ਚੈੱਕ ਕਰੋ ਜੀ, ਬਹੁਤ ਜ਼ਿਆਦਾ ਹੈਵੀ ਦੁਪੱਟਾ, ਨਾਲ ਸੂਟ ਦੇਖੋ ਮਸਲੀਨ ਦਾ ਕਿੰਨਾ ਜਾਨਦਾਰ ਆ। ਰੇਟ ਦੀ ਗੱਲ ਕਰਦੇ ਆ, ਦੇਖੋ 5 ਦਿਨਾਂ ਦੇ ਵਿੱਚ ਅਸੀਂ ਕਰ ਕੀ ਰਹੇ ਆ, ਦਿਖਾ ਕੀ ਰਹੇ ਆ। ਕੋਈ 30% ਡਿਸਕਾਊਂਟ ਨਹੀਂ, ਕੋਈ 50% ਡਿਸਕਾਊਂਟ ਨਹੀਂ, ਫਾਈਨਲ, ਡਿਸਕਾਊਂਟ ਨਹੀਂ, ਰੇਟ 3000 ਵਾਲਾ ਸੂਟ 1000 ਰੁਪਏ 'ਚ।
ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦੇ ਕੱਪੜਾ ਲੈਣਾ, ਇੱਥੇ 70% ਤੱਕ ਸਿੱਧਾ ਹੀ ਫਾਇਦਾ। 50,000 ਦਾ ਕੱਪੜਾ ਨਾ ਬਾਜ਼ਾਰ ਜਾਣਾ, ਇੱਥੇ 15,000 ਚ ਮਿਲ ਜਾਣਾ। ਐਦਾਂ ਦੇ ਵਿਆਹਾਂ ਸ਼ਾਦੀਆਂ ਵਾਲੇ ਪਾਰਟੀ ਵੇਅਰ ਸੂਟ 1000 ਰੁਪਏ ਦਾ ਸੂਟ ਦੇ ਰਹੇ ਆ, ਬਾਜ਼ਾਰ ਦਾ 3000 ਰੁਪਏ ਰੇਟ ਆ। ਡਿਜ਼ਾਈਨ ਇਹਦੇ ਵਿੱਚ ਬਹੁਤ ਸਾਰੇ ਮਿਲੀ ਜਾਣੇ ਆ। ਦੇਖੋ ਜੀ, ਫਾਇਦੇ ਕੋਈ ਕੋਈ ਕਰਦਾ ਹੁੰਦਾ ਤੇ ਸਿਆਣੇ ਕਹਿੰਦੇ ਜਿੱਥੋਂ ਫਾਇਦਾ ਹੁੰਦਾ ਹੋਵੇ ਉੱਥੇ ਜਾ ਵੀ ਆਈਦਾ ਹੁੰਦਾ। ਘਰਾਂ 'ਚ ਬੈਠਿਆਂ ਰਹੋ, ਹੋਰ ਦੁਕਾਨਾਂ ਤੇ ਲੁੱਟਾਂ ਨਾ ਕਰਾਓ।
ਆਹ ਚੈੱਕ ਕਰੋ ਭਾਜੀ, ਆਹ ਸੂਟ ਚੈੱਕ ਕਰੋ ਜੀ, ਫੋਰ ਸਾਈਡ ਦੁਪੱਟਾ ਕਢਾਈ ਹੋਇਆ, ਪੂਰਾ ਕੱਢਿਆ ਹੋਇਆ ਸੂਟ।
ਭਾਜੀ ਜਿੱਥੋਂ ਮਰਜ਼ੀ ਲੈ ਲਓ, 3200 ਦਾ ਮਿਲ ਜਾਣਾ। ਅਗਲੀ ਗੱਲ ਕਰੋ
ਹੱਸ ਕੇ ਦਿੰਦੇ 3200 ਦਾ, ਅਸੀਂ ਦੇਣਾ 1500 ਰੁਪਏ ਦਾ, ਗਰੰਟੀ ਨਾਲ ਠੋਕ ਕੇ ਰੇਟ ਦੇਣਾ।
ਬਾਈ ਜੀ। ਸਾਰਾ ਫਰੰਟ ਹੈਵੀ, ਘੇਰੇ ਤੇ ਕੰਮ ਹੈ, ਦੁਪੱਟੇ ਤੇ ਵੀ ਕੰਮ ਬੜਾ ਸੋਹਣਾ। 1500 ਚ ਕਹਿੰਦੇ ਹੋ?
ਭਾਜੀ ਗੱਪ ਨਹੀਂ ਮਾਰ ਰਿਹਾ, ਆ ਰੇਟ ਉੱਤੇ ਲਿਖ ਕੇ ਦੇ ਰਿਹਾ, ਤੁਹਾਨੂੰ ਵੀ ਦਿਖਾ ਦੇਣਾ, ਕੈਮਰਾਮੈਨ ਵਾਲਾ ਫੋਕਸ ਕਰਕੇ ਦਿਖਾ ਦੀ।
ਅੱਛਾ, ਆ ਵੀ ਬੜਾ ਹੈਵੀ ਆ,
ਆਹ ਚੈੱਕ ਕਰੋ ਜੀ ਭਾਜੀ, ਹੈਵੀ ਸੂਟ ਹੈ, ਵਿਆਹ ਸ਼ਾਦੀਆਂ ਵਾਲੇ ਸੂਟ ਹੈ, ਬਾਜੂ ਪਹੁੰਚੇ, ਸਾਰਾ ਕੁਝ ਬਣਿਆ ਹੋਇਆ, ਪਿਓਰ ਜਾਮ ਕਾਟਨ ਹੈ। ਰੇਟ ਮੈਂ ਕਹਿੰਦਾ ਭਾਈ ਤੁਸੀਂ ਦਿਖਾਤਾ, ਬੋਲਣ ਦੀ ਲੋੜ ਨਹੀਂ ਹੈ।
1500 ਰੁਪਈਆ ਵੀ।
ਆਹ ਚੈੱਕ ਕਰੋ ਜੀ, ਆਹ ਵੀ ਚੈੱਕ ਕਰੋ।
ਆ ਵੀ 1500 ਚ ਲੈ ਜਾਓ, ਆ ਵੀ 1500 ਚ ਲੈ ਜਾਓ। ਐਦਾਂ ਦੇ ਭਾਰੇ ਭਾਰੇ ਸੂਟਾਂ ਦੇ ਸੇਲ ਲੱਗ ਗਈ। ਰੰਗ ਡਿਜ਼ਾਈਨ ਸਾਡੇ ਕੋਲ ਬਹੁਤ ਆ, ਸਾਡੇ ਕੋਲ 100 200 ਤੋਂ ਸੂਟ ਸ਼ੁਰੂ ਆ, 500, 700, 800, 1000, 2-2000 ਤੱਕ ਲੈ ਜਾਓ। ਆਹ ਦੇਖੋ, ਮੈਂ ਕਹਿੰਦਾ ਦੁਪੱਟਾ ਦਿਖਾ ਦਿਓ ਪਹਿਲਾਂ, ਕਟਵਰਕ ਦਾ ਦੁਪੱਟਾ, ਬਹੁਤ ਜ਼ਿਆਦਾ ਸੁਪਰ ਕੰਮ ਆ। ਤੁਸੀਂ ਦੇਖੋ ਸੂਟ ਕਿੰਨਾ ਸੋਹਣਾ, 1000, 1200, 1300 ਦੀ ਰੇਂਜ 'ਚ ਇਹ ਵੀ ਦੇ ਲੈਣਾ ਤੁਹਾਨੂੰ।
ਦੇਖੋ ਸਭ ਤੋਂ ਵੱਡੀ ਗੱਲ ਕਹਿੰਦੇ ਆ, ਸਿਰਫ ਜੋ ਸਾਡੀ ਜੈਂਟਸ ਲੇਡੀਜ਼ ਅੰਕਲ ਓਮ Qadian ਬੁੱਟਰ ਰੋਡ ਤੇ ਸੇਲ ਲੱਗੀ ਸਿਰਫ 3 ਜੂਨ ਤੱਕ ਆ। 3 ਜੂਨ ਤੱਕ ਤੁਸੀਂ ਆਉਣਾ, ਉਦੋਂ ਬਾਅਦ ਸਟਾਕ ਨਹੀਂ ਇਹ ਮਿਲਣਾ। ਸਿਰਫ 3 ਜੂਨ ਤੱਕ ਤੁਸੀਂ ਸਾਡੇ ਕੋਲ ਆ ਜਾਓ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਉਦੋਂ ਬਾਅਦ ਨਾ ਕਿਉਂ ਇਹ ਸੇਲ ਮੁੱਕ ਗਈ, ਮਾਲ ਮੁੱਕ ਗਿਆ, ਵੀਡੀਓ ਪਾ ਕੇ ਤੁਸੀਂ ਸਾਨੂੰ ਬੁਲਾ ਲਿਆ, ਹੁਣ ਤੁਹਾਡੇ ਕੋਲ ਮਾਲ ਹੈ ਨਹੀਂ, ਇਹ ਗੱਲ ਨਾ ਕਿਉਂ। ਬੇਨਤੀ ਹੈ, ਸਿਰਫ 5 ਦਿਨ ਲੈ ਜਾਓ ਜਿੰਨਾ ਮਾਲ ਲਿਜਾ ਸਕਦੇ ਹੋ।
ਕੋਈ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। 3 ਜੂਨ ਵੱਡਾ ਫਾਇਦਾ, ਸਟਾਕ ਕਲੀਅਰ। ਤੁਸੀਂ ਆ ਜਾਓ ਇੱਥੇ 30 ਮਈ, 31 ਮਈ, 1 ਜੂਨ, 2 ਜੂਨ ਤੇ 3 ਜੂਨ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.